ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੀਆਂ ਭੈਣਾਂ ਕਹਿ ਰਹੇ ਸੀ ਕਿ ਬਜਟ ਫਰੈਂਡਲੀ ਸੂਟ ਲੈ ਕੇ ਆਓ ਤੇ partywear ਵੀ ਹੋਣ, ਉਹਨਾਂ ਵਾਸਤੇ ਸੂਟ ਲੈ ਕੇ ਆਏ ਹਾਂ ਜੀ। ਪ੍ਰਾਈਸ ਰਹੂਗਾ ਸਿਰਫ ਔਰ ਸਿਰਫ ਪੰਜ ਸੌ। ਫਰੰਟ ਚੈੱਕ ਕਰ ਸਕਦੇ ਹੋ ਸ਼ਰਟ ਦਾ, ਹੈਵੀ ਹੈ, ਦੁਪੱਟਾ ਵੀ ਬਹੁਤ ਪਿਆਰਾ ਜੀ। ਪ੍ਰਾਈਸ ਵੀ ਬਹੁਤ ਜੈਨੂਅਨ ਆ, ਸਿਰਫ ਪੰਜ ਸੌ 'ਚ ਤੁਹਾਨੂੰ ਇਹ ਸੂਟ ਮਿਲੂਗਾ। ਬਚਿੱਤਰਾ ਦਾ ਸੂਟ ਰਹੂਗਾ ਜੀ, ਆਲ ਓਵਰ ਪੰਜ ਮੀਟਰ ਕੱਟ। ਤੇ ਕਲਰ ਆਪਾਂ ਤੁਹਾਨੂੰ ਦਿਖਾਉਂਦੇ ਜਾਂਦੇ ਆ। ਜਿਹੜਾ ਵੀ ਤੁਹਾਨੂੰ ਜੀ ਸੂਟ ਪਸੰਦ ਆਇਆ, ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਕਲਰ ਸਾਰੇ ਬਹੁਤ ਪਿਆਰੇ ਨੇ। ਪ੍ਰਾਈਸ ਵੀ ਬਹੁਤ ਘੱਟ ਹੈ ਜੀ। ਵਿਦਆਊਟ ਲਾਈਨਿੰਗ ਤੁਹਾਡਾ ਇਹ ਸੂਟ ਬਣ ਜੂਗਾ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ ਇਹਦੇ ਵਿੱਚ। ਜੇ ਤੁਸੀਂ ਜ਼ਿਆਦਾ ਕੋਸਟਲੀ ਸੂਟ ਨਹੀਂ ਖਰੀਦ ਸਕਦੇ ਤਾਂ ਇਹ ਬਜਟ ਫਰੈਂਡਲੀ ਸੂਟ ਨੇ ਜੀ। ਤੇ ਹੁਣ ਅੱਗੇ ਤੁਸੀਂ ਕਲਰ ਚੈੱਕ ਕਰੋ ਜੀ। ਪ੍ਰਾਈਸ ਆਪਾਂ ਤੁਹਾਨੂੰ ਦੱਸਤਾ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ ਜੀ, ਜੋ ਵੀ ਤੁਸੀਂ ਸੂਟ ਦੀ ਬੁਕਿੰਗ ਕਰਵਾਉਣੀ ਹੈ।